ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਲੈ ਕੇ ਆਏ ਹਾਂ ਪਿਓਰ ਕਾਟਨ ਦੇ ਆਲ ਓਵਰ ਸੂਟ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਫੋਲੋ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜਦੋਂ ਆਪਣਾ ਪਰਸਨਲ ਮਿਲ ਜਾਂਦਾ। ਤੇ ਇਸ ਦਾ ਰੇਟ ਹੈ 790 ਦਾ ਲੈ ਕੇ ਆਂਦਾ ਤੁਹਾਡੇ ਵਾਸਤੇ।
ਇਹਨਾਂ ਨਾਲ ਨੇ ਜੀ ਕੋਟਾ ਡੋਰੀਏ ਦੇ ਦੁਪੱਟੇ, ਜਾਣੀ ਕਿ ਇਹਨਾਂ ਨੂੰ ਟਾਈ ਡਾਈ ਵੀ ਤੁਸੀਂ ਕਹਿ ਸਕਦੇ ਹੋ ਤਿੰਨ ਭਾਂਤੀ। ਇਹ ਪਿਓਰ ਕਾਟਨ ਹੈ ਵੀਰੇ, ਪਿਓਰ ਮਤਲਬ ਪਿਓਰ, ਪੂਰੀ ਸੌਫਟ ਕਾਟਨ ਹੈ, ਆਲ ਓਵਰ ਸੂਟ ਹੈ ਤੇ ਖਿੜੇ ਖਿੜੇ ਇਹਨਾਂ ਦੇ ਐਵੇਂ ਰੰਗ ਨੇ।
ਤੇ ਕੱਪੜਾ ਦਾ ਦੁਪੱਟੇ ਦਾ ਕਲਰ ਬਹੁਤ ਵਧੀਆ, ਟਰਾਈ ਕਲਰ ਦਾ ਕੱਪੜਾ ਇਹ।
ਹਾਂਜੀ, ਇਹ ਇੰਨਾ ਕੁ ਸੌਫਟ ਕੱਪੜਾ ਹੈ, ਬਸ ਸਿਰਾ ਗੱਲਬਾਤ ਹੈ। ਤੇ ਇਹਦੇ ਨਾਲ ਜੀ ਕੋਟਾ ਡੋਰੀਏ ਦੇ ਖੁੱਲੇ ਡੁੱਲੇ ਦੁਪੱਟੇ, ਆ ਦੇਖੋ ਜੀ ਡਿਜੀਟਲ ਦੁਪੱਟੇ, ਕੋਟਾ ਡੋਰੀਆ ਦਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ, ਆ ਚੱਕੋ ਜੀ।
ਪੂਰਾ ਡਬਲ ਦੁਪੱਟਾ ਨਾ।
ਹਾਂਜੀ, ਪੂਰਾ ਡਬਲ ਦੁਪੱਟਾ ਹੈ। ਇਹ ਇਹਦੇ ਨਾਲ ਹੈ ਜੀ, ਇਹ ਇਹਦਾ ਕਲਰ ਹੈ ਤੇ ਇਹਦੀ ਕੀਮਤ ਆ ਓਨਲੀ 790 ਰੁਪਏ।
90।
ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ, ਪਿਓਰ ਕਾਟਨ ਦਾ ਸੂਟ ਹੈ ਜੀ, ਬ੍ਰਾਂਡ ਦਾ ਸੂਟ ਹੈ ਵਧੀਆ, ਤੇ ਨਾਲ ਇਹਦੇ ਕੋਟਾ ਡੋਰੀਆ ਦੀ ਟਾਈ ਡਾਈ ਦੀ ਚੁੰਨੀ। ਚੁੰਨੀਆਂ ਸਾਰਿਆਂ ਨਾਲ ਕੋਟਾ ਡੋਰੀਆ ਹੀ ਆਉਣਗੀਆਂ। ਇਹ ਆਪਣਾ ਪਹਿਲਾ ਕਲਰ ਸੀ ਜੀ।
ਕਲਰ ਐਤਕੀ ਆਪਾਂ ਯੂਨੀਕ ਜਿਹੇ ਲੈ ਕੇ ਆਂਦੀ ਸਾਰੇ ਜੀ ਆਪਾਂ, ਕਿ ਆਪਣੇ ਕਸਟਮਰਾਂ ਨੂੰ ਜ਼ਿਆਦਾ ਤੋਂ ਪਸੰਦ ਆਉਣ।
ਆਪਾਂ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ ਜੀ, ਜਿਹੜੇ ਕਿ ਹਲੇ ਨਹੀਂ ਚੱਲੇ। ਠੀਕ ਹੈ ਜੀ। ਅਗਲਾ ਕਲਰ ਆ ਗਿਆ ਜੀ ਇਹ ਵਾਲਾ। ਜਦੋਂ ਤੁਸੀਂ ਇਹ ਕਲਰ ਦੇਖੋਗੇ, ਤੁਸੀਂ ਛੱਡ ਹੀ ਨਹੀਂ ਸਕਦੇ ਇਹਨਾਂ ਨੂੰ।
ਕਿਉਂਕਿ ਹਜੇ ਕਲਰ ਮਾਰਕੀਟ 'ਚ ਵੀ ਆਈ ਨਹੀਂ ਇਹ ਚੀਜ਼ ਡਿਜ਼ਾਈਨਿੰਗ, ਕਿਸੇ ਕਿਸੇ ਕੋਲ ਹੋਊ ਜੀ, ਹੋਈ ਵੀ ਜੀ।
ਆ ਦੇਖੋ ਜੀ ਕਿੰਨਾ ਸੋਹਣਾ ਇਹ ਕਲਰ ਹੈ, ਪਿਓਰ ਕਾਟਨ ਹੈ ਵੀਰੇ, ਇਹ ਖਰਾਬ ਬਿਲਕੁਲ ਨਹੀਂ ਹੁੰਦੀ ਕਾਟਨ, ਟੌਪ ਦੀ ਕਾਟਨ ਹੈ ਤੇ ਸਾਰਾ ਨਾਲ ਕੋਟਾ ਡੋਰੀਆ ਦੇ ਟਾਈ ਐਂਡ ਡਾਈ ਦੇ ਦੁਪੱਟੇ।
ਤੇ ਜਿਹੜਾ ਦੁਪੱਟਾ ਜੀ ਉਹ ਸੂਟ ਨਾਲ ਮੈਚਿੰਗ ਆ ਜੀ, ਸਾਰੇ ਕਲਰ ਮੈਚਿੰਗ ਦੁਪੱਟਾ ਜੀ, ਕੱਲੇ ਬਲੈਕ ਨੂੰ ਛੱਡ ਕੇ।
ਹਾਂਜੀ, ਜੇ ਤੁਸੀਂ ਇਦਾਂ ਦਾ ਕਲਰ ਕਰਵਾਓਗੇ ਨਾ ਤਾਂ ਘੱਟੋ ਘੱਟ 250-300 ਰੁਪਏ ਚ ਕਲਰ ਕਰਦੇ ਆ ਇਹ ਦੁਪੱਟੇ ਦਾ। ਤੇ ਕੋਟਾ ਡੋਰੀਆ ਦਾ ਦੁਪੱਟਾ ਗਾ, ਪਿਓਰ ਕੋਟਾ ਡੋਰੀਆ ਦਾ ਦੁਪੱਟਾ, ਘੱਟੋ ਘੱਟ ਦੁਪੱਟਾ ਹੀ ਇਹਦਾ 300-400 ਦਾ ਹੈ। ਤੇ ਸੂਟ ਪਿਓਰ ਕਾਟਨ ਹੈ ਜੀ, ਆਲ ਓਵਰ ਸੂਟ ਹੈ ਤੇ ਸੂਟ ਦੀ ਕੀਮਤ ਹੈ ਜੀ ਸਿਰਫ 790 ਰੁਪਏ। ਆ ਦੇਖੋ ਜੀ, ਖੁੱਲੀਆਂ ਡੁੱਲੀਆਂ ਚੁੰਨੀਆਂ ਦੇਖੋ, ਆ ਦੇਖੋ,
ਇਹ ਤਾਂ ਸਾਰਾ ਘੋਲੂ ਬੰਦੇ ਨੂੰ।
ਆ ਦੇਖੋ ਜੀ, ਇਹ ਆਪਣਾ ਦੂਸਰਾ ਕਲਰ ਸੀ। ਕਿਸੇ ਭੈਣ ਭਰਾ ਨੇ ਇਹ ਵੀਰੇ ਇਹਨਾਂ ਦੀ ਇੱਕ ਪੰਗਾ ਵੀ ਇਹ ਡਬਲ ਨਹੀਂ ਆਉਂਦੇਗੇ, ਇਹ ਸਿੰਗਲ ਸਿੰਗਲ ਸੂਟ ਆਉਂਦੇ ਜਿਹੜੇ ਆਪਾਂ ਅੱਜ ਲੈ ਕੇ ਆਉਂਦੇ ਆ, ਵੀ ਮਤਲਬ ਇੱਕੋ ਜਿਹੇ ਦੋ ਜਮਾਂ ਨਹੀਂ ਮਿਲਦੇ, ਉਹ ਕਹਿੰਦੇ ਵੀ ਸਿੰਗਲ ਸਿੰਗਲ 'ਚ ਹੀ ਆਉਂਦੇ ਆ ਇਹ।
ਸੋਲੋ 'ਚ ਆਉਂਦੇ ਆ ਇਹ,
ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ ਜੀ।
ਚੁੰਨੀਆਂ ਸਾਰਾ ਨਾਲ ਕੋਟਾ ਡੋਰੀਆ, ਵਧੀਆ ਕੋਟਾ ਡੋਰੀਆ, ਸੌਫਟ, ਚੁੱਭਣ ਜਿਹੀ ਵਾਲੀ ਚੁੰਨੀ ਨਹੀਂ, ਸੌਫਟ। ਆਗਰਾ ਕਲਰ ਦੇਖੋ ਜੀ ਤੁਸੀਂ, ਡਾਰਕ ਪਿੰਕ ਜਿਹਾ, ਇਹਦੇ ਚ ਐਵੇਂ ਸਾਰੇ ਚ ਵੱਡੇ ਵੱਡੇ ਫੁੱਲ ਜਿਹੇ, ਪਿੰਕ, ਬਲੈਕ ਐਂਡ ਵਾਈਟ। ਆ ਦੇਖੋ, ਪਿਓਰ ਕਾਟਨ, ਬਹੁਤ ਜ਼ਿਆਦਾ ਸੌਫਟ ਕਾਟਨ ਹੈ ਇਹ, ਬੇਫਿਕਰ ਹੋ ਕੇ ਤੁਸੀਂ ਪਾ ਸਕਦੇ ਹੋ। ਕੋਟਨ ਸੂਟ ਓਨਲੀ 790।
ਇਹ ਡਬਲ ਸ਼ੇਡ ਆ ਕਿ ਟ੍ਰਿਪਲ ਹੀ ਇਹ ਵੀ? ਡਬਲ।
ਇਹ ਡਬਲ ਆ ਕਿਉਂਕਿ ਕਲਰ ਹੀ ਦੋ ਆ ਨਾ, ਫਿਰ ਉਹਨਾਂ ਨੇ ਸੂਟ ਦੇ ਹਿਸਾਬ ਨਾਲ ਇਹ ਚੁੰਨੀਆਂ ਡਾਈ ਆਈਆਂ। ਤੇ ਸੌਫਟ, ਆਕੜੀ ਜਿਹੀ ਚੁੰਨੀ ਨਹੀਂ ਵੀਰੇ, ਸੌਫਟ ਸੌਫਟ ਚੁੰਨੀ ਹੈ, ਬਹੁਤ ਵਧੀਆ ਕੋਟਾ ਡੋਰੀਆ ਦੀ। ਆ ਦੇਖੋ ਜੀ, ਡਬਲ ਇਹਦੇ ਨਾਲ ਫੁੱਲ ਨਾਲ ਦੀ ਤੇ ਭੋਏ ਨਾਲ ਦੀ ਚੁੰਨੀ, ਓਨਲੀ 790 ਰੁਪਏ, ਕੋਟਾ ਡੋਰੀਆ ਦੁਪੱਟਾ ਤੇ ਸੂਟ ਇਹਦਾ ਆਲ ਓਵਰ ਕਾਟਨ ਦਾ ਜੀ। ਕਲਰ ਕੀ ਕਲਰ ਹੈ ਨਾ ਜੀ, ਐਨੇ ਸੋਹਣੀ ਕਾਟਨ ਹੈ, ਜਿਹਨੇ ਮੰਗਵਾ ਲਏ ਬਸ ਦੁਬਾਰੇ ਮੰਗਣਗੇ। ਪਰ ਆਏ ਇਹ ਸਿੰਗਲ ਸਿੰਗਲ ਕਲਰ ਆ। ਆਹ ਤਾਂ ਸੂਟ ਨਾ ਨਾਲ ਦੀ ਨਾਲ ਬੁੱਕ ਹੋਣਗੇ ਜਦੋਂ ਵੀਡੀਓ ਚੱਲ ਗਈ, ਚੜ ਗਈ।
ਆਹ ਕਿੰਨਾ ਪਿਆਰਾ ਕਲਰ ਆ ਨਾ ਉਹ।
ਬੜਾ ਪਿਆਰਾ ਕਲਰ ਆ। ਆਹ ਤਾਂ ਬਾਹਲਾ, ਉਹਨਾਂ ਨੂੰ ਕਿਹਾ ਸੀ ਮੈਂ ਕਿ ਸਾਨੂੰ ਡਬਲ ਡਬਲ ਤਾਂ ਦੇ ਦਿਓ, ਕਹਿੰਦੇ ਨਹੀਂ ਆਉਂਦੇ ਨਹੀਂ ਜੀ, ਕਹਿੰਦੇ ਪਿੱਛੋਂ ਸਿੰਗਲ ਆਉਂਦੇ ਐਵੇਂ। ਆ ਦੇਖੋ ਜੀ।
ਉਹ ਤਾਂ ਹਰੇਕ ਕਲਰ ਨਾਲ ਹੀ ਚੱਲਣ ਵਾਲੀ ਆ, ਤਾਂ ਕੁਛ ਮਰਜ਼ੀ ਕਿਹੜੀ ਮਰਜ਼ੀ ਚੁੰਨੀ ਲਾ ਲਾ ਇਹਦੇ ਨਾਲ।
ਹਾਂਜੀ।
ਬਲੈਕ ਵੀ ਲੱਗੂ ਇਹਦੇ ਨਾਲ ਤਾਂ।
ਹਾਂਜੀ, ਵੱਡੇ ਪਣੇ 'ਚ ਸੂਟ ਨੇ, ਦੇਖੋ ਪਣਾ ਦੇਖ ਕਿੱਡਾ ਵੱਡਾ ਇਹਦਾ, ਪੂਰੇ ਖੁੱਲੇ ਡੁੱਲੇ ਬਣੇ, ਵੱਡੇ ਪਣੇ ਦੇ ਸੂਟ ਹੈ। ਤੇ ਚੁੰਨੀਆਂ ਟਾਈ ਡਾਈ ਆਉਣਗੀ ਇਹਨਾਂ ਨਾਲ। ਆ ਦੇਖੋ ਜੀ, ਟਾਈ ਡਾਈ ਚੁੰਨੀਆਂ ਸਿਰਫ 790। ਗਾਜਰੀ colour, yellow and off white. ਆ ਦੇਖੋ ਜੀ,
ਹੋ ਗਈ।
ਇਹ ਸੂਟ ਵੀਰੇ ਵੱਡੇ ਪੰਨੇ 'ਚ ਹੈ, ਵੱਡੇ ਪਨੇ 'ਚ 2 4, ਵੱਡੇ ਪਣੇ 'ਚ ਵੀ ਦੇਖ ਲੈ 4-4 ਮੀਟਰ ਆਏ ਹੋਏ ਆ। ਇਹਦੀ ਕੁੜਤੀ ਤਾਂ ਮੋੜ ਕੇ ਹੀ ਕੱਟੀ ਜਾਊਗੀ। ਬਹੁਤ ਖੁੱਲੇ ਡੁੱਲੇ ਸੂਟ ਆ, ਜਿੱਡੇ ਵੱਡੇ ਮਰਜ਼ੀ ਕੱਦ ਕਾਠ ਦਾ ਬੰਦਾ ਬਣਾਵੇ। ਠੀਕ ਹੈ ਜੀ।
ਇਹ ਵੀ ਮੇਬੀ 6 ਫੁੱਟ ਤੱਕ ਆਰਾਮ ਤੱਕ, 6 ਫੁੱਟ ਤੋਂ ਵੀ ਉੱਤੇ ਦੀ ਬਣਾ ਸਕਦੇ।
6 ਫੁੱਟ ਦੀ ਬੁੜੀ ਦਾ ਸੂਟ ਪੂਰਾ ਵਧੀਆ ਬਣੂ, ਕਿਉਂਕਿ ਇਹ ਵੱਡੇ ਪਣੇ 'ਚ 4-4 ਮੀਟਰ ਆਏ ਹੋਏ ਆ। ਫੁੱਲ ਨਹੀਂ 3.5 ਸੂਟ ਆਉਂਦਾ, ਇਹ 4 ਚ ਆਏ ਹੋਏ ਆ। ਵਾਓ, ਕੀ ਬਾਤ ਹੈ, ਸਿਰਾ ਗੱਲਬਾਤ ਹੈ ਇਹਨਾਂ ਦੀ, ਹਨਾ।
ਕਲਰ ਬਹੁਤ ਪਿਆਰੇ ਨੇ ਇਹਨਾਂ ਦੇ।
ਹਾਂ, ਆਹ ਦੇਖੋ ਜੀ।
ਧੋ ਤੋਂ ਬਾਅਦ ਵੀ ਜ਼ਿਆਦਾ ਸੌਫਟ ਹੋ ਜਾਣਗੇ ਨਾ ਇਹ।
ਇਹ ਵੈਸੇ ਸੌਫਟ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ।
ਕਿਆ ਬਾਤ ਹੈ, ਦੁਪੱਟੇ ਬੜੇ ਉਹਨਾਂ ਦੇ, ਦੁਪੱਟੇ ਕੋਟਾ ਡੋਰੀਆ ਜੀ। ਮੈਂ ਆਪੇ ਕਰ ਲੂੰਗੀ। ਆਹ ਦੇਖੋ ਜੀ, ਤਿੰਨ ਰੰਗ ਸੂਟ 'ਚ, ਤਿੰਨ ਹੀ ਦੁਪੱਟੇ ਦਾ, ਬਹੁਤ ਸੋਹਣੀ ਚੀਜ਼ ਆ, ਓਨਲੀ 790 'ਚ। ਤੁਸੀਂ ਜੌਬ ਕਰਦੇ ਹੋ, ਜੌਬ ਤੇ ਪਾਓ, ਆਉਣ ਜਾਣ 'ਚ ਪਾਓ, ਕਿਉਂਕਿ
ਵੈਰਾਈਟੀ ਨਵੀਂ ਹੈ ਜੀ, ਕਿਸੇ ਕਿਸੇ ਸ਼ਾਪ ਤੋਂ ਤੁਹਾਨੂੰ ਮਿਲ ਸਕਦੀ ਹੈ ਮਾਰਕੀਟ 'ਚ, ਬਟ ਮੈਨੂੰ ਨਹੀਂ ਲੱਗਦਾ।
250-300 ਦੀ ਇਹਦੀ ਡਾਈ ਕੀਤੀ ਹੋਈ ਹੈ ਘੱਟੋ ਘੱਟ। ਆਪਾਂ ਨੂੰ ਪਤਾ ਹੀ ਹੈ ਵੀ ਦੋ ਕਲਰਾਂ ਦੇ ਹੀ 150-150 ਰੁਪਏ ਮੰਗ ਲੈਂਦੇ ਆ, ਹਨਾ? 200-250 ਤੇ ਇਹਦੀ ਡਾਈ ਕੀਤੀ ਹੋਈ ਹੈ ਤੇ ਪਿਓਰ ਕਾਟਨ ਦਾ ਸੂਟ ਹੈ। ਕਿਸੇ ਭੈਣ ਭਰਾ ਨੇ ਮੰਗਵਾਉਣਾ, ਓਨਲੀ 790। ਤੇ ਲਾਸਟ ਤੇ ਆ ਗਿਆ ਜੀ ਬਲੈਕ ਕਲਰ ਦਾ ਮਸਲੀਨ ਦਾ।
ਤੇ ਆਪਣਾ
ਇਹ ਹੈ ਜੀ ਮਸਲੀਨ ਕਾਟਨ, ਕਿਸੇ ਨੇ ਮੰਗਵਾਉਣਾ ਹੋਵੇ। ਇਹ ਉਹਨਾਂ ਕੋਲੇ ਸਿੰਗਲ ਕਲਰ ਸੀ, ਮੈਨੂੰ ਬਹੁਤ ਪਿਆਰਾ ਲੱਗਿਆ। ਵੱਡੇ ਪਣੇ 'ਚ ਨੇ ਸਾਰੇ,
ਇਹ ਤਾਂ ਜਿਹੜੇ ਹੁਣ ਮੰਮੀ ਜੀ ਗੱਲ ਕਰ ਰਹੇ, ਮੈਨੂੰ ਲੱਗਦਾ ਤੁਹਾਨੂੰ ਸ਼ਾਇਦ ਹੀ ਮਿਲੇ, ਮੰਮੀ ਆਪ ਹੀ ਬਣਾਉਣਗੇ ਇਹਨੂੰ।
ਬਹੁਤ ਸੋਹਣੇ ਕਲਰ ਆ। ਦੇਖੋ ਜੀ ਵੱਡੇ,
ਬਾਕੀ ਤੁਹਾਡੀ ਚੋਇਸ ਹੈ ਜੀ, ਤੁਹਾਨੂੰ ਮਿਲ ਗਿਆ, ਤੁਹਾਡੀ ਕਿਸਮਤ 'ਚ ਹੋਇਆ ਜੀ।
ਆ ਦੇਖੋ ਜੀ ਵੱਡੇ ਪਣੇ 'ਚ ਬਲੈਕ ਦਾ ਸੂਟ, ਇਹ ਮਸਲੀਨ ਕਾਟਨ 'ਚ ਹੈ ਤੇ ਇਹਦੀ ਚੁੰਨੀ ਦੇਖ ਕੇ ਤਾਂ ਤੁਸੀਂ ਕਹੋ
ਇਹਦਾ ਕਲਰ ਬਹੁਤ ਅੱਛਾ ਹੋਣਾ, ਉਹ ਕਲਰ ਬੜਾ ਨਜਾਇਜ਼ ਉੱਠ ਰਿਹਾ ਇਹਦਾ ਕਲਰ ਨਾ।
ਪਿਓਰ। ਇਹਦੇ ਨਾਲ ਮਸਲੀਨ ਨਾਲ ਜੀ ਮਸਲੀਨ ਦੀ ਚੁੰਨੀ ਹੈ। ਇਹ ਵੀ 790 ਰੁਪਏ। ਆ ਦੇਖੋ ਜੀ, ਕਿਆ ਬਾਤ ਹੈ। ਆ ਦੇਖੋ ਜੀ, ਓਨਲੀ 790 ਰੁਪਏ। ਕੋਈ ਵੀ ਸੂਟ ਤੁਸੀਂ ਮੰਗਵਾਉਣਾ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ, ਠੀਕ ਹੈ ਵੀ।
ਤੇ WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਤੇ ਤੁਹਾਨੂੰ ਦੱਸਦਾ ਜੇ ਸੂਟ ਦੀ ਮਤਲਬ ਵਿਕਰੀ, ਜੇ ਸੂਟ ਮਤਲਬ ਵਿਕਿਆ ਨਾ ਹੋਵੇ,
ਬਟ ਹੈ ਸਿੰਗਲ ਸਿੰਗਲ ਕਲਰ 'ਚ ਹੀ ਆਏ ਆ ਵੀਰੇ ਸਾਰੇ।
ਜੇ ਨਾ ਵਿਕਿਆ ਹੋਇਆ ਤੁਹਾਨੂੰ ਮਿਲ ਜੂਗਾ ਜੀ। ਜੇ ਕਈ ਵਾਰ ਵਿਕਿਆ ਵੀ ਹੁੰਦਾ ਜੀ, ਕਈ ਵਾਰ ਕਸਟਮਰ ਕਹਿੰਦਾ ਕਿ ਸਾਨੂੰ ਦੇ ਦਿਓ, ਸਾਨੂੰ ਦੇ ਦਿਓ ਜੀ, ਕਿ ਜਿਹਦਾ ਪਹਿਲਾ ਔਡਰ ਆਊਗਾ ਜੀ, ਆਪਾਂ ਉਸਨੂੰ ਦਿੰਦੇ ਹੁੰਦੇ ਹਾਂ ਜੀ।
ਚੁੰਨੀਆਂ ਖੁੱਲੀਆਂ ਡੁੱਲੀਆਂ ਇਹਦੇ ਨਾਲ, ਮਸਲੀਨ ਸੂਟ ਨਾਲ ਮਸਲੀਨ ਹੀ ਚੁੰਨੀ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤਾਂ ਪਲੀਜ਼ ਸਮਝਿਆ ਕਰੋ, ਮਾਫ ਕਰਿਓ। ਤੇ ਆਪ ਸਭ ਨੂੰ ਮੇਰੇ ਵੱਲੋਂ ਤੇ ਮਹਿਕਦੀਪ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।